ਹਾਂ, ਚਵਾਈ ਚਬੂਈ ਦਾ ਸੱਜਣੋ ਇੱਕ ਨੰਬਰ ਆ ਜਮਾ, ਪਿਛਲਿਆਂ ਚੋਂ ਵੀ ਮਾਰਦੇ ਚਮਕੌਰ। ਲੈ ਚਵਾਈ ਚਬੂਈ ਹੈਗੀ ਆ ਸੱਜਣੋ ਇੱਕ ਨੰਬਰ, ਚਵਾਈ ਦੇ ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ।
ਤੇ ਥਣ ਵੀ ਮੁੱਠੀ ਆ ਜਾਵਾਂ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ ਫਿਰ ਅੱਜ ਫੇਰ ਪਹੁੰਚ ਚੁੱਕੇ ਆ ਓਏ ਪਿੰਡ ਧੌਲੇ, ਬਾਈ ਚਮਕੌਰ ਕੋਲੇ ਪਹੁੰਚੇ ਹੋਏ ਆ। ਕਹਿੰਦੇ ਵੀ ਇਹ ਸੱਜਣਾ ਨਾ ਜਿਹੜਾ ਹੀਰੇ ਲੈ ਕੇ ਆਉਂਦਾ ਚੁੱਕ ਕੇ ਪਿੰਡਾਂ ਦੇ ਵਿੱਚੋਂ, ਜਿਵੇਂ ਗੱਲ ਕਰਨਾ, ਜਿਵੇਂ ਆਪਾਂ ਕਹਿੰਦੇ ਨੇ ਆ ਗਾਨੀ ਚ ਮੋਤੀ ਹੁੰਦੇ ਨੇ ਨਾ, ਟੌਪ ਦੇ ਜਾਨਵਰ ਬਾਈ ਲੈ ਕੇ ਆਉਂਦਾ। ਇੱਕ ਤਾਂ ਦਿਖਾਵਾਂਗੇ ਆ ਸਾਹੀਵਾਲ ਜਿਹੜੀ ਤੇ ਤਰਸ ਕੈਮਰਾ ਮਾਰੀ ਜਾਂਦਾ ਇਸ ਟਾਈਮ, ਤਾਜੀ ਸੂਈ ਆ ਤੇ ਨਾਲ ਵੀ ਇਹਦੇ ਹੈਗੀ ਆ ਬੱਛੀ, ਇੱਕ ਨਾਲ ਇੱਕ ਨਗੀਨਾ ਹੈਗਾ ਮੁਫਤ। ਤੇ ਇੱਕ ਦਿਖਾਵਾਂਗੇ ਸੱਜਣੋ ਆਹ ਜਰਸੀ ਪੰਜਾਬ ਵਾਲੀ, ਇਹ ਸੂਣ ਚ ਕੱਢਦੀ ਆ ਦੋ ਚਾਰ ਦਿਨ। ਇਹ ਆ ਗਈ ਬਾਈ ਵੱਡੀ ਜਰਸੀ, ਕੋਈ ਪਹਾੜੀ ਜਰਸੀ ਨਹੀਂ ਹੈਗੀ, ਇਹ ਪੰਜਾਬ ਵਾਲੀ ਆ, ਪੰਜਾਬੀ ਜਰਸੀ ਆ। ਫੁੱਲ ਵੱਡੇ ਕੱਦ ਕਾਠ ਚ ਆ ਸੱਜਣੋ, ਤੇ ਬਾਡੀ ਬੂਡੀ ਦੀ ਤਾਂ ਨਾ ਉੱਤੋਂ ਚਿੱਬ ਕੱਢੀ ਆਈਟਮ ਆ, ਬਾਡੀ ਬੂਡੀ ਵੀ ਚੰਗੀ ਆ। ਇਹ ਆ ਗਈ ਬਲੈਕ ਤੇ ਵਾਈਟ ਸ਼ੇਡ ਚ ਆ ਗਈ। ਤੇ ਬਾਕੀ ਆਜੋ ਬਾਈ ਚਮਕੌਰ ਨਾਲ ਮਿਲਿਆਉਣੇ ਆ, ਕੱਲਾ ਕੱਲਾ ਜਾਨਵਰ ਖੋਲ ਕੇ ਦਿਖਾਉਣੇ ਆ ਤੇ ਸੂਈ ਹੋਈ ਦੀਆਂ ਧਾਰਾਂ ਵੀ ਦਿਖਾਵਾਂਗੇ ਮਾਰ ਕੇ, ਕੋਸ਼ਿਸ਼ ਰਹੂਗੀ। ਆਜੋ ਚਮਕੌਰ, ਹੋਰ ਕੀ ਹਾਲ ਹੈ?
ਹਾਂ, ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ।
ਕੰਮ ਕਿਵੇਂ ਚੱਲਦਾ ਭਲਾ?
ਵਧੀਆ ਭਰਾ ਮੇਰਾ, ਟੌਪ ਚੱਲਦਾ ਕੰਮ ਦਾ ਭਰਾ, ਪੂਰਾ ਵਧੀਆ ਚੱਲਦਾ, ਪੂਰੀ ਟੈ ਅੱਜ ਦੇ ਤਾਂ ਕੱਲ ਵਧੀਆ ਚੰਗੀ ਖਾ ਰਿਹਾ, ਕੱਲ ਕਿਸੇ ਨੇ ਦੇਖੀ ਨਹੀਂ ਭਰਾ ਮੇਰੇ।
ਚੰਗਾ ਚੱਲਦਾ, ਚੰਗੀ ਖਾਣਾ ਰੋਟੀ ਵਧੀਆ। ਹਾਂ, ਅੱਜ ਦਾ ਬਾਈ ਕਹਿੰਦਾ ਯਾਰ ਚੰਗੀ ਰੋਟੀ ਖਾਣਾ, ਕੱਲ ਦਾ ਕੱਲ ਦਾ ਤਾਂ ਯਾਰ ਆਪਣਾ ਵੀ ਨਹੀਂ ਪਤਾ, ਉੱਠਾਂਗੇ ਤੜਕੇ ਪਤਾ ਨਹੀਂ ਨਾ, ਹਨਾ।
ਹੂੰ ਹਾਂ, ਪੂਰਾ ਟੌਪ ਦਾ ਚੱਲ ਰਿਹਾ ਭਰਾ ਮੇਰਾ। ਹਾਂ, ਵਧੀਆ ਖਾਂਦੇ।
ਉਹੀ ਗੱਲ ਹੁੰਦੀ ਆ।
ਹਾਂ ਹਾਂ, ਸਾਹੀਵਾਲ ਕਰੋ।
ਇੱਥੋਂ ਕਰ ਲਈਏ ਸ਼ੁਰੂ, ਆ ਇਹ ਤੇ ਮਾਰਦੇ ਓਏ ਸਾਹੀਵਾਲ ਤੇ।
ਠੰਡੀ ਸੀਲ ਬਹੁਤ ਬਾਈ ਯਾਰ, ਸੀਲ ਠੰਡੀ ਬਹੁਤ ਆ ਬਾਈ ਯਾਰ, ਇਹ ਬਰਫ ਵਰਗੀ ਇੱਕ ਤਾਂ ਹੁੰਦੀ ਆ ਉਹ।
ਹਾਂ
ਲੈ ਹੱਥ ਨਾਲ ਨੀਵੀਂ ਪਾ ਕੇ ਖੜ ਗਈ ਭਰਾ।
ਅੱਛਾ,
ਨਹੀਂ ਸਾਹੀਵਾਲ ਮਰਾਲਾ ਹੱਥ ਲਵਾਉਣ ਨਹੀਂ ਦਿੰਦੇ ਨਾ, ਦੇਖੀ ਬਰਫ ਵਰਗੀ ਆ,
ਹਾਂ ਓਏ ਇੰਨੇ ਚ ਤਾਂ ਬਰਫ਼ ਵੀ ਤੱਤੀ ਹੋ ਜੂ।
ਦੇਖੀ ਲੈ ਜਮਾ ਕੁਛ ਨਹੀਂ ਕਹਿੰਦੀ ਭਰਾ। ਲੈ
ਹਾਂ, ਠੰਡਾ ਸੀਲ ਜਾਨਵਰ ਆ, ਸਾਹੀਵਾਲ ਆ। ਸੂਆ ਕਿਹੜਾ ਚਮਕੌਰੇ ਦਾ?
ਦੂਜਾ ਸੂਆ ਭਲੂਣ ਨੇ ਸਤਾਰਾਂ ਕਿਲੋ ਦੁੱਧ ਕੱਢਿਆ ਹੋਇਆ ਵੀਰੇ ਇਹਦਾ।
ਅੱਛਾ, ਐ ਐ ਨੂੰ ਐ ਨੂੰ ਕਰਦੀ ਥੋੜੀ ਜਿਹੀ ਨਾ, ਡਰਦੀ ਜੀ ਥੋੜਾ ਜਿਹਾ।
ਹਾਂ ਦੇਖੋ ਦੇਖੋ ਮਾੜਾ ਜਿਹਾ।
ਹਾਂ ਨਾ, ਆਰਡਰ ਉਡਰ ਦਾ ਉਹੀ ਗੱਲ ਆ, ਫਿਕਸ ਆਰਡਰ ਆ। ਤੇ ਮੇਨ ਗੱਲ ਆ ਯਾਰ ਜਿਹੜੀ ਪਸ਼ੂ ਨੂੰ ਇੱਕ ਤਾਂ ਆਰਡਰ ਹੁੰਦਾ, ਇੱਕ ਪਸ਼ੂ ਦੇ ਹੁੰਦੇ ਨੇ ਥਣ, ਸਭ ਤੋਂ ਮੇਨ ਗੱਲ ਆ ਯਾਰ ਇਹਦੀ। ਉੱਤੋਂ ਪਸ਼ੂ ਉੱਨੀ ਇੱਕੀ ਚੱਲ ਜਾਂਦਾ ਹੁੰਦਾ, ਪਰ ਹੋਵੇ ਸਾਰੇ ਪਾਸਿਓਂ ਪੂਰਾ। ਪਰ ਸਭ ਹਾਂ ਸਭ ਤੋਂ ਮੇਨ ਗੱਲ ਹੁੰਦੀ ਆ ਥਣ ਤੇ ਲੇਵੇ ਦੀ।
ਹਾਂ, ਹੱਥ ਨਹੀਂ ਧੋਂਦੀ ਬਾਈ ਕਿਸੇ।
ਸੂਆ ਸੂੰਦੀ ਆ ਦੂਜਾ, ਹਨਾ?
ਸੂਈ ਖੜੀ ਆ ਹੁਣ ਤਾਂ ਜੇ ਜੇਰ ਜੂਰ ਜੇਰ ਉਹ ਪਈ ਸਾਹਮਣੇ ਪਈ ਜੇਰ
ਹਾਂ, ਸੂਆ ਦੂਜੀ ਸੂਈ ਖੜੀ ਆ। ਜੇਰ ਜੂਰ ਇੱਧਰ ਜੇਰ ਤੇ ਵੀ ਮਾਰ ਦੇ ਤਰਸ ਕੈਮਰਾ, ਜੇਰ ਇਹਦੀ ਡੰਨਾ ਬਾਈ, ਬਾ ਮੋਟਾ ਮੋਟਾ ਜਿਹਾ ਦਿਖਾ ਦੇ, ਕਈ ਵਾਰੀ ਧੱਕਾ ਨਾ ਕਰਿਆ ਕਰ ਬਾਲਾ। ਇਹਨੂੰ ਖੋਲ ਕੇ ਤੋੜ ਦੇ ਬਾਈ। ਹਾਂ, ਖੋਲ ਕੇ ਤੋੜ ਦੇ ਚਮਕੌਰ ਇਹਨੂੰ। ਨਾਲ ਇਹਦੇ ਬੱਚਾ ਕੀ ਆ?
ਬੱਸੀ ਆ ਵੀਰੇ, ਬੱਸੀ ਬਹੁਤ ਚੰਗੀ ਹੈ ਮਗਰ।
ਨਾਲ ਇਹਦੇ ਹੈਗੀ ਆ ਸੱਜਣੋ ਬੱਛੀ। ਇਹ ਆ ਗਈ ਪਿਓਰ ਸਾਹੀਵਾਲ। ਜਿਹੜੇ ਸੱਜਣਾ ਦਾ ਆਪਾਂ ਗੱਲ ਕਰ ਲੈਣਾ ਵੀ ਬਲੱਡ ਬਲੁੱਡ ਜ਼ਿਆਦਾ ਵਾਧਾ ਰਹਿੰਦਾ, ਉਹਨਾਂ ਵਾਸਤੇ ਦਾ ਦੁੱਧ ਲਾਹੇਵੰਦ ਹੁੰਦਾ ਬਾਈ। ਕਈ ਬਿਮਾਰੀਆਂ ਜਿਵੇਂ ਆਪਾਂ ਕਹਿ ਦਿੰਦੇ ਨਾ ਛੋਟੇ ਜਵਾਕਾਂ ਨੂੰ ਅੱਜ ਕੱਲ ਕਬਜ਼ ਦੀ ਪ੍ਰੋਬਲਮ ਜ਼ਿਆਦਾ ਰਹਿੰਦੀ ਆ ਬਾਈ, ਹਾਂ ਸਾਹੀਵਾਲ ਉਹਨਾਂ ਵਾਸਤੇ ਵੀ ਚੰਗੀ ਆ।
ਹਾਂ ਹਾਂ, ਸਾਹੀਵਾਲ ਬਹੁਤ ਚੰਗੀ ਚੀਜ਼ ਆ ਦੁੱਧ ਵੀ।
ਐ ਇਹਨੂੰ ਲੈ ਚੱਲ ਬਾਹਰ ਨੂੰ, ਥੋੜਾ ਜਿਹਾ ਬੱਚੇ ਦਾ ਕਰਦੀ ਆ ਹਨਾ।
ਹਾਂ ਹਾਂ ਬਾਈ,
ਹਾਂ, ਬੱਚੇ ਦਾ ਜ਼ਰੂਰ ਕਰਦੀ ਆ ਥੋੜਾ ਜਿਹਾ। ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਜਿਹੜੇ ਬੱਚਿਆਂ ਨੂੰ ਯਾਰ ਛੋਟੇ ਬੱਚਿਆਂ ਨੂੰ ਆਪਾਂ ਕਹਿੰਦੇ ਨੇ ਕਬਜ਼ ਰੋਗ ਵਗੈਰਾ ਹੋ ਜਾਂਦੇ ਨੇ ਹਨਾ, ਉਹਨਾਂ ਵਾਸਤੇ ਇਹਦਾ ਦੁੱਧ ਆ ਜਿਹੜਾ ਸੱਜਣੋਂ ਲਾਹੇਵੰਦ ਹੁੰਦਾ। ਛੱਡ ਦੇ ਚਮਕੌਰ, ਛੱਡ ਦੇ, ਕੋਈ ਗੱਲ।
ਆ ਨਾਲ ਜਾ ਕੇ ਦਿਖਾ ਦੇ ਤਰਸ, ਐਂ ਛੱਡ ਦੇ ਖੁੱਲੀ, ਕੋਈ ਗੱਲ ਨਹੀਂ। ਹਾਂ, ਸੂਆ ਸੂੰਦੀ ਆ ਦੂਜਾ ਤੇ ਥਣ ਥਣੌਟ ਦੀ ਲਾਜਵਾਬ। ਹੁਣ ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਬੱਚੇ ਦਾ ਗਾਂ ਕਿੰਨਾ ਕਰਦੀ ਆ, ਬੱਚੇ ਕੋਲੇ ਖੜੀ ਆ ਜਾ ਕੇ। ਤੇ ਲੇਵਾ ਲੂਵਾ ਵੀ ਦਿਖਾ ਦੇ ਤਰਸ ਇਧਰੋਂ, ਤੇ ਥਣ ਥਣੌਟ ਵੀ ਦਿਖਾ ਦੇ ਨੇੜੇ ਲਾ ਕੇ ਸਮਾਰ ਕੇ।
ਇੱਕ ਨੰਬਰ ਆ ਭਰਾ ਮੇਰਾ, ਠੰਡੀ ਸੀ
ਹਾਂ, ਇਧਰੋਂ ਲੇਵਾ ਦਿਖਾ ਦੇ ਬੈਕ ਤੋਂ। ਇਹ ਫਿਕਸ ਆਰਡਰ ਆ ਬਾਈ, ਚੌੜਾ ਆਰਡਰ ਆ ਪੂਰਾ, ਫਿਕਸ ਆਰਡਰ ਵੀ ਆ।
ਥਣ ਥਣ ਵੀ ਪੂਰਾ ਐਨ ਬਈ ਗੁੱਲੇ, ਜਿਵੇਂ ਲੋਕ ਕਹਿੰਦੇ ਗੁੱਲੇ ਆ ਥਣਾ ਜਮਾ ਮੈਂ ਸਾਲਾ ਥਣ ਲੱਗਾ।
ਹਾਂ, ਥਣ ਹੈਗਾ ਮੈਸਾਂ ਵਾਲਾ, ਗੁੱਲੇ ਵਾਲਾ। ਧਾਰਾਂ ਦਿਖਾ ਦਾਂਗੇ ਮਾਰ।
ਹਾਂ, ਧਾਰਾਂ ਬਿਨਾਂ ਨੈਣ ਤੋਂ ਦਿਖਾਵਾਂ ਜਾ, ਸਾਹਮਣੇ ਕੈਮਰਾ ਬੰਦ ਨਾ ਕਰੀ ਭਰਾ ਮੇਰੇ, ਇੱਕ ਥਾਂ ਦਾ ਬੰਦ ਕਰ ਦੇ।
ਓਏ ਨਹੀਂ ਕਰਦੇ ਬੰਦ, ਉਹਦਾ ਵੀਡੀਓ ਲੰਬੀ ਕਰਕੇ ਕਰਦਾ ਨੇ ਹੁੰਦੇ ਕਈ ਵਾਰੀ, ਜਾਨਵਰ ਟਾਈਮ ਲੱਗਦਾ।
ਹਾਂ ਨਾ ਨਹੀਂ, ਆਪਾਂ ਲੋਕਾਂ ਨੂੰ ਦਿਖਾਉਣਾ ਵੀ ਇਹ ਕੰਮ ਨਹੀਂ ਗੱਲ।
ਹਾਂ, ਲੈ ਧਾਰਾ ਧੂਰਾ ਵੀ ਦਿਖਾ ਦੇ ਮਾਰ ਕੇ। ਹਾਂ, ਚਵਾਈ ਚਬੂਈ ਦਾ ਸੱਜਣੋ ਇੱਕ ਨੰਬਰ ਆ ਜਮਾ, ਪਿਛਲਿਆਂ ਚੋਂ ਵੀ ਮਾਰ ਦੇ ਚਮਕੌਰ। ਲੈ ਚਵਾਈ ਚਬੂਈ ਹੈਗੀ ਆ ਸੱਜਣੋ ਇੱਕ ਨੰਬਰ, ਚਵਾਈ ਦੇ ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ।
ਤੇ ਥਣ ਵੀ ਮੁੱਠੀ ਆ ਜਾਵਾਂ GuRi ਭਰਾ ਮੇਰੇ, ਜਮਾ ਥਣ ਮੁੱਠੀ ਆ ਲੱਗਾ ਸਾਹੀਵਾਲ, ਧੁੰਨ ਵੀ ਦੇ ਸਾਰੇ ਨਿਸ਼ਾਨੀਆਂ ਪੂਰੀ ਨੇ ਭਰਾ, ਧੁੰਨ ਵੀ ਹੈਗੀ ਆ ਤੇ ਝਾਲਰ ਵੀ ਆ ਤੇ ਹਾਂ, ਤੇ ਟੁੱਟ ਵੀ ਆ, ਜਿਹਨੂੰ ਪੰਜਾਬੀ ਚ ਬੰਨ ਵੀ ਕਹਿੰਦੇ, ਟੁੱਟ ਵੀ ਕਹਿੰਦੇ ਆ।
ਹਾਂ, ਤੇ ਆਹ ਹਾਂ, ਇਹਨੂੰ ਗਲ ਕੰਬਲ ਵੀ ਕਹਿ ਦਿੰਦੇ ਨੇ ਹਿੰਦੀ 'ਚ, ਪੰਜਾਬੀ 'ਚ ਝਾਲਰ ਵੀ ਕਹਿ ਦਿੰਦੇ ਨੇ। ਹਾਂ, ਉਰਾ ਉਰਾ ਨੂੰ ਹੋ ਜਾ, ਦਿਖਾ ਦੇਣ ਦੇ ਮੁੰਡੇ ਨੂੰ ਸਮਾਰ ਕੇ ਦਿਖਾ ਦੇ ਦਰਸ ਓਏ, ਝਾਲਰ ਝੂਲਰ ਵੀ ਦਿਖਾ ਦੇ ਥੱਲੜੇ ਪਾਸੇ, ਉੱਤੇ ਬੰਨ ਵੀ ਆ ਗਈ ਥੋੜੀ ਜੀ ਤੇ ਧੁੰਨੀ ਵੀ ਆ ਗਈ ਉਹ ਥੱਲੜੇ ਪਾਸੇ।
ਹਾਂ ਲੈ ਦੇਖ ਲਓ, ਚੈੱਕ ਕਰ ਲੈ, ਨਿਸ਼ਾਨੀਆਂ ਸਾਰੇ ਮੰਗਰ ਵੀ ਬੱਸੇ, ਸਾਰਾ ਕੰਮ ਓਕੇ ਆ ਜੀ।
ਆਹ ਨਾਲ ਬੱਚੀ ਆ, ਬੱਚੀ ਤੇ ਵੀ ਮਾਰਦੇ ਕੈਮਰਾ, ਸੱਜਣ ਕਈ ਸ਼ੌਕੀਨ ਹੁੰਦੇ ਨੇ ਬੱਚੀ ਪਾਲਣ ਦੇ।
ਤੇ ਠੰਡੀ ਸੀਲ ਬਰਫ ਬਾਰੀ ਦੁਬਾਰੇ ਦੁਬਾਰੇ ਫਿਰ ਕੁਝ ਨਹੀਂ ਕਹਿੰਦੀ ਐ।
ਪੈਸੇ ਕਿੰਨੇ ਲਵਾਂਗੇ ਇਹਦੇ?
ਮੁੱਲ ਬਾਹਠ ਸੱਠ ਦੀ ਦੇ ਦਾਂਗੇ ਬਈ ਇਹ।
ਸੱਠ ਹਜ਼ਾਰ ਦੀ ਦੇ ਦਾਂਗੇ, ਮਾਨਤਾਨ ਕਰ ਦਾਂਗੇ।
ਮਾਨ ਤਾਨ ਜ਼ਰੂਰ ਕਰਾਂਗੇ ਬਈ, ਬੰਦੇ ਦਾ ਕੋਈ ਵੀ ਦੂਰੋਂ ਨੇੜੇ ਮਾਨ ਤਾਨ ਜ਼ਰੂਰ ਕਰਾਂਗੇ।
ਆ ਮਾਨਤਾਨ ਹੋ ਜਾਊਗਾ, ਇਹੀ ਜੀ ਗੱਲ ਨਹੀਂ।
ਤੇ
ਸੂਆ ਹੈਗਾ ਦੂਜਾ, ਬਾਡੀ ਬੂਡੀ ਦੀ ਯਾਰ ਲਾਜਵਾਬ ਆ, ਰੰਗ ਰੂਪ ਦੀ ਵੀ ਚੰਗੀ ਆ। ਹੁਣ ਮਾਰਦੇ ਉਹਦੇ ਤੇ ਕੈਮਰਾ, ਇਹ ਵੀ ਤੋਰ ਦੇ ਬਾਈ ਖੋਲ ਕੇ, ਇਹ ਵੀ ਤੋਰ ਦੇ ਨਾਲ ਨਾਲ ਡਿਟੇਲ ਦੱਸੀ ਜਾਵਾਂਗੇ। ਇਹ ਕਿਹੜਾ ਸੂਆ ਸੂੰਦੀ ਆ ਚਮਕੌਰ?
ਇਹ ਦੂਜਾ ਸੂਈ ਇਹ ਸੂੰਦੀ ਆ, ਅਠਾਰਾਂ ਕਿਲੋ ਭਲੂਣ ਨੇ ਕੱਢਿਆ ਹੋਇਆ ਜੀ।
ਇਹ ਆ ਗਈ ਪੰਜਾਬ ਵਾਲੀ ਜਰਸੀ ਹਨਾ।
ਹਾਂ ਵੀਰੇ, ਪੰਜਾਬ ਵਾਲੀ ਆ ਜੀ।
ਇਹ ਕਿਆ ਇੱਕ ਦਿਨ ਕੱਢਦੀ ਐ?
ਇਹ ਦੋ ਚਾਰ ਕੁ ਦਿਨ ਲਊ ਭਰਾ ਮੇਰਾ।
ਹਾਂ, ਇਹ ਦੋ ਚਾਰ ਦਿਨ ਲੈ ਜੂ ਹਲੇ ਹਨਾ।
ਹਾਂ ਹਾਂ ਵੀਰੇ,
ਹਾਂ, ਲੇਵਾ ਅਗਲੇ ਬੰਨੇ ਦਾ ਕਰ ਲਿਆ ਰੈਡੀ, ਹੁਣ ਪਛਾਣ ਨੂੰ ਕੱਢੂਗੀ।
ਹਾਂ
ਇਹ ਆ ਗਈ ਸੱਜਣੋ ਪੰਜਾਬ ਵਾਲੀ ਜਰਸੀ। ਤੇ ਆ ਵੀ ਜੇ ਗੱਲ ਕਰ ਲਾਂ ਕੱਦ ਵਾਲੀ ਜਰਸੀ ਐ, ਉੱਤੋਂ ਢਾਂਚੇ ਢੁੰਚੇ ਦੀ ਵੀ ਚੰਗੀ ਆ। ਹਾਂ, ਇੱਥੇ ਦਿਖਾ ਦੇ ਰੋਕ ਕੇ ਮਾੜਾ ਜਿਹਾ, ਲੈ ਚੱਲ ਅੰਦਰ ਨੂੰ, ਘੁਮਾ ਕੇ ਗੇੜਾ ਦਵਾ ਕੇ ਅੰਦਰ ਲੈ ਚੱਲ। ਥਣ ਥਣੌਟ ਸੱਜਣੋ ਇਹਨੂੰ ਵੀ ਚੰਗਾ ਲੱਗਿਆ ਤੇ ਲੱਗਿਆ ਵੀ ਯਾਰ, ਜੇ ਗੱਲ ਕਰ ਲਈਏ ਵਧੀਆ ਗੈਪ ਤੇ ਲੱਗਿਆ। ਬਾ ਲੈ ਚੱਲ ਅੰਦਰ, ਅੰਦਰ ਲੈ ਚੱਲ ਬਾਈ। ਆ ਇੱਥੋਂ ਦਰਸ ਫੇਸ ਕੁਆਲਿਟੀ ਦਿਖਾ ਦੇ, ਲੰਬਾਈ ਲੰਬੂਈ ਦਿਖਾ ਦੇ ਬੱਚੀ ਦੀ।
ਵੱਡੀ ਬੁੱਢੀ ਬਹੁਤ ਆ ਭਰਾ ਮੇਰਾ, ਐਚ ਐਫ ਡੀ ਹੈ,
ਹਾਂ, ਕੱਦ ਇਹ ਹੈਗੀ ਆ ਬਈ ਚੰਗੇ ਕੱਦ ਕਾਠ ਵਾਲੀ ਆ, ਕਿਉਂਕਿ ਜਿਹੜੀ ਦਾ ਕੱਦ ਦਰਮਿਆਨਾ ਹੁੰਦਾ ਮੈਂ ਤੁਹਾਨੂੰ ਦੱਸ ਦਿੰਦਾ ਹੁੰਦਾ ਵੀ ਇਹ ਦਰਮਿਆਨੇ ਕੱਦ ਚ ਆ। ਇਹ ਆ ਗਈ ਬਈ ਵਧੀਆ ਚੰਗੇ ਕੱਦ ਕਾਠ ਵਾਲੀ ਆ, ਉੱਤੋਂ ਢਾਂਚਾ ਢੁੰਚਾ ਵੀ ਮਜ਼ਬੂਤ ਹੈ ਤੇ ਮਿਲਕ ਵੇਨ ਵੀ ਇਹਦੇ ਚੰਗੀ ਜਾਂਦੀ ਪਈ ਆ। ਅਗਲੇ ਬੰਨੇ ਨੂੰ ਦਿਖਾ ਦੇ ਤਰਸ, ਆਹ ਪਾਈਪ ਦਿਖਾ ਦੇ, ਆਹ ਪਾਈਪ ਤੇ ਮਾਰ ਦੇ ਕੈਮਰਾ ਤੇ ਥਣ ਥਣੌਟ ਵੀ ਦਿਖਾ ਦੇ ਬਈ ਅਗਲੇ ਪਾਸੋਂ।
ਠੰਡੀ ਸੀਲ ਬਾੜੀ ਇਹ ਵੀ ਭਰਾ ਮੇਰੇ ਜਮਾ।
ਹਾਂ, ਥਣ ਥਣੋਟੀ ਨੂੰ ਵੀ ਚੰਗਾ ਲੱਗਿਆ ਤੇ ਕੱਢੂਗੀ ਮੇਰਾ ਖਿਆਲ ਆ ਦੋ ਚਾਰ ਦਿਨ ਹਨਾ,
ਦੋ ਚਾਰ ਦਿਨ ਲਊਗੀ, ਲੇਵਾ ਲੂਆ ਬੜਾ ਹੁਣ ਵੀ ਬਹੁਤ ਚੰਗਾ ਥਣ ਲੱਗਿਆ ਮੁੱਠੀ ਵਾਲਾ ਦਾ ਬਈ।
ਹਾਂ ਦੋ ਚਾਰ ਦਿਨ ਲਊਗੀ, ਕਿਉਂਕਿ ਹਲੇ ਮੇਰਾ ਖਿਆਲ ਆ ਬਲ ਬੁਲ ਜੇ ਲੇਵੇ ਚ ਪਏ ਨੇ ਹਨਾ, ਜੇ ਗੱਲ ਕਰ ਲਈਏ ਹਲੇ ਆਹ ਬਲ ਬੁਲ ਜੇ ਪਏ ਨੇ ਲੇਵੇ ਚ, ਹਲੇ ਹਲੇ ਕੱਢੂਗੀ ਸਾਰੇ, ਫੇਰ ਸੂਗੀ ਜਾ ਕੇ।
ਹਾਂ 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 ਵੀਰੇ, ਹਾਂ ਬਹੁਤ ਚੰਗੀ ਆ। ਹਾਂ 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 ਵੀਰੇ ਬਿਲਕੁਲ।
ਇਹਦੇ ਕਿੰਨੇ ਪੈਸੇ ਲਵਾਂਗੇ ਚਮਕੌਰ?
ਇਹ ਵੀ ਬਾਹਠ ਦੀ ਦੇ ਦਾਂਗੇ ਭਰਾ, ਮੇਰਾ ਮੁੱਲ ਇਹਦਾ ਪੈਂਡਾ ਬਾਹਠ ਦੀ ਦੇ ਦਾਂਗੇ ਬਈ ਯਾਰ।
ਹੈ ਮੁੱਲ ਹੈਗਾ ਪੈਂਹਠ ਹਜ਼ਾਰ। ਇਹ ਪੰਜਾਬ ਵਾਲੀ ਜਰਸੀ ਤੁਹਾਨੂੰ ਸੱਜਣੋਂ ਮਿਲੂਗੀ ਬਾਹਠ ਹਜ਼ਾਰ ਰੁਪਏ ਦੇ ਵਿੱਚ।
ਹਾਂ ਵੀਰੇ, ਸੀਲ ਠੰਡੀ ਇਹ ਵੀ ਵਾਧੂ ਆ ਬਾਈ।
ਆ ਬਾਡੀ ਵਾਲੀ ਗਾਂ, ਬਾਕੀ ਚਾਹੇ ਤੁਸੀਂ ਨੇੜੇ ਆ ਕੇ ਵੀ ਦੇਖ ਲਿਓ, ਕੋਈ ਸਮੱਸਿਆ ਵਾਲੀ ਗੱਲ ਨਹੀਂ। ਵੱਡੀ ਗਾਂ ਬਾਡੀ ਵਾਲੀ ਆ, ਚੌੜੇ ਢਾਂਚੇ ਦੀ। ਨੰਬਰ ਬੋਲ ਦਿਓ ਜੀ
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ, ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ।
ਇੱਕ ਵਾਰੀ ਫਿਰ ਬੋਲ ਦਿਓ। ਲੈ ਸੱਜਣੋ, ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਹਾਂਜੀ ਹਾਂਜੀ
ਸੀਲ ਠੰਡੀ ਆ ਵੀ ਸਾਈ ਬਾਬੂ ਇੱਕ ਨੰਬਰ ਦੇਖੀ ਗੁਰੀ, ਲੈ ਜਮੀ ਬਰਫ ਵਰਗੀ ਉਹਦੇ ਵਾਂਗ ਨੀਵੀਂ ਪਾ ਕੇ ਖੜ ਗਈ ਯਾਰ, ਲੱਤ ਤਾਂ ਨੂੰ ਮਾਰਨੀ ਨਹੀਂ ਆਉਂਦੀ ਭਰਾ।
ਲੈ ਸੱਜਣੋ, ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਬਾਈ ਬਾਈ ਚਮਕੌਰ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਜੀ।